ਅੱਗੇ ਦਾ ਉਹਦਾ ਆਪਣਾ ਦੇਖ ਲਾ।
ਨਾ ਨਾ ਪੜਾਉ ਨਹੀਂ ਅੱਜ ਕੱਲ ਗੇਲੇ Gella jatt ਪੂਰੀ ਹੋਈ ਵੀ ਆ ਤੇਰੀ ਕੋਈ ਚੜਾਈ ਆ।
ਠੀਕ ਆ ਵਧੀਆ ਆਪਣਾ।
ਹਾਂ।
ਇਹ ਨਿਆਣਿਆਂ ਕਰਕੇ ਹੀ ਆ।
ਕਿਹੜੇ ਨਿਆਣੇ ਘੱਟ ਤਾਂ ਪੂਰੀ ਆ ਮੇਰੀ ਗੱਲ ਸੁਣ ਲੈ ਚੜਾਈ ਤਾਂ ਪੂਰੀ ਆ।
ਉਹ ਬਹੁਤ ਠੀਕ ਆ ਮੱਲ ਬਹੁਤ ਵਧੀਆ।
ਬਾਪੂ ਤੂੰ ਦੱਸ। ਹੂੰ
ਟਾਈਮ ਪਾਸ ਮਾਰ ਨਿਆਣੇ ਨਿੱਕੇ ਮਿਲ ਗਏ ਉੱਧਰ ਇੱਧਰ ਆ ਕੇ।
ਹੂੰ ਬਾਪੂ ਕੁੜੀਆਂ ਆਈ ਦੀਆਂ?
ਹਾਂ ਕੁੜੀਆਂ ਆਈਆਂ ਤੇ ਹਾਂ ਬਹੁਤ ਵਧੀਆ
ਲੱਕੜੀਆਂ ਬੰਨੀ ਅੱਜ ਮੇਰੀ ਗੱਲ ਨਾਲ ਵਧੀਆ ਹੋਇਆ ਇੰਜੋਏ ਵਧੀਆ ਹੋਇਆ ਆਪਣਾ। ਹੂੰ ਹੋਰ ਦੱਸ ਬਾਪੂ
ਲੱਕੜੀਆਂ ਤਾਂ ਚਲੋ ਮੁੰਡੇ ਤੇ ਬੰਨਣੀਆਂ ਤੇ ਕੁੜੀਆਂ ਨੇ ਹੁਣ।
ਨਾ ਕੁੜੀ ਨੇ ਬੰਨੇ ਨੂੰ ਦੱਸ ਮੇਰੀ ਗੱਲ ਹੋਰ ਜਮਾਈ ਵਧੀਆ ਹੋਇਆ ਬਾਪੂ?
ਹਾਂ ਬਹੁਤ ਵਧੀਆ।
ਹਾਂ। ਹੋਰ ਦੱਸ। ਹਾਂ ਬਾਪੂ ਤੱਕ ਤਾਂ ਬਹੁਤ ਪਾਈ ਵੀ ਆ
ਉਹ ਇਹਦਾ ਨਿਆਣਿਆਂ ਕਰਕੇ ਆ ਤੁਹਾਡੇ ਕਰਕੇ ਹੋਰ ਕੁਛ ਕਰ ਦੇਂਗੇ ਚਲੋ ਆਪਣੇ ਬੱਚੇ ਹੋ।
ਹਾਂ ਗਿੱਲਾ ਹੋਈ ਬਾਪੂ ਅੱਜ ਕੱਲ
ਜੇਲਾ ਬਾਬਾ ਦਾ ਫਿਰ
ਇੱਧਰ ਹੀ ਮੇਰੀ ਕਿੰਨੀ ਇੱਧਰ
ਉੱਧਰ ਖਤਮ ਨਹੀਂ ਹੋਏ ਹਜੇ ਤਾਂ ਹੈਗੇ ਆ।
ਸ਼ਹਿਰਾਂ ਦੇ ਵਿੱਚ ਚਾਰ ਚਾਰ ਕਿੱਲਿਆਂ ਦੇ ਗੋਦਾਮ ਪਏ ਆ
ਹਾਂ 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 ਉਹੀ ਗੱਲ ਆ ਵੀ ਮੇਰੀ ਗੱਲ ਸੁਣ ਲੈ ਜਿਹੜੇ ਮੁੰਡੇ ਗਾਹਾਂ ਨੂੰ ਹੈਗੇ ਆ, ਪਰ ਉੱਪਰ ਕਣ ਗੱਲਬਾਤ ਕਣ ਇੱਟ ਕੁੱਤੇ ਵਾਲੇ
ਉਹ ਛੋਟੇ ਖਤਮ ਥੋੜੀ ਹੋਇਆ ਹਜੇ ਹੈਗੇ ਆ। ਹੈਗੇ ਆ ਮੁੰਡੇ ਹੈਗੇ ਆ।
ਉਹ ਨਹੀਂ ਉਹ
ਬੈਠਦਾ
ਹਾਂ ਉਹ ਤਾਂ ਫਿਰ ਹੁੰਦਾ ਹੀ ਆ ਜਿਹੜੀ ਤੇਰੀ ਗੱਲ ਆ ਉਹ ਦੂਏ ਬੰਦੇ ਥੋੜੀ ਬਣਨੀ।
ਉਹ ਤਾਂ ਮੇਰੀ ਗੱਲ ਸੁਣ ਦੁਸ਼ਮਣੀ ਦਾ ਖਤਰਨਾਕ ਨੂੰ ਜਾਣਦਾ।
ਉਹੀ ਕਹਿੰਦਾ ਸਭ ਤੋਂ ਬੜਾ ਬਾਪੂ ਜੀਤਾ ਹੁੰਦਾ ਤਾ।
ਉਹਨਾਂ ਲਿਬੜੇ ਵਾਲਿਆਂ ਨਾਲ ਚੱਲਦੀ ਸੀ ਗੱਲ
ਹਾਂ ਬਹੁਤ ਲੇਵੜਾਂਗਾ ਇੱਟ ਕੁੱਤੇ ਵਾਲਾ ਬੈਰ ਤਾਂ ਇਹਨਾਂ ਦਾ ਸਭ ਨਾਲ ਉਹ ਤਾਂ ਬੁਰੇ ਤੇ।
ਇੱਧਰ ਉੱਧਰ ਚੱਲਦੇ ਰਹੇ ਤਾਂ
ਹੂੰ
ਉਹਦੇ 'ਚ ਇਹ ਕੰਮਾਂ 'ਚ ਇਹ ਜਿਹੇ ਕੰਮ ਹੁੰਦਾ।
ਯਾਰ ਮੇਰੀ ਗੱਲ ਜਿ- ਜਿੱਥੇ ਕੰਮ ਹੁੰਦਾ ਜਿਹਦੀ ਗੱਲ
ਨਾ ਕੁਛ ਨਹੀਂ ਵਿਗੜਿਆ ਦੋਵੇਂ ਪਾਰਟੀਆਂ ਤਕੜੀਆਂ ਹੀ ਆ ਹੁਣ ਵੀ।
ਆ ਤਾਕੜੀਆਂ ਦਾ ਕਿਆ ਵਿਗੜਨਾ ਮਾੜੀਆਂ ਦਾ ਹੀ ਵਿਗੜ।
ਨਾ ਹੁਣ ਤਾਂ ਖਤਮ ਹੋ ਗਿਆ।